ਕਹਾਣੀ। ਜਵਾਬ। ਉਸ ਦਾ ਨਾਂ ਗੁੱਲੂ ਸੀ। ਮਸਾਂ ਪੰਜ-ਛੇ ਸਾਲ ਦਾ ਹੋਵੇਗਾ। ਉਹ ਆਪਣੇ ਮਾਪਿਆਂ ਨਾਲ ਸ਼ਹਿਰ ਦੀ ਮੁੱਖ ਸੜਕ ਦੇ ਕਿਨਾਰੇ ਝੌਂਪੜੀਆਂ ਵਿੱਚ ਰਹਿੰਦਾ ਸੀ। ਉਸ ਦੀ ਅੰਮੀ ਉਸ ਨੂੰ ਆਪਣੇ ਨਾਲ ਲਿਜਾਂਦੀ ਤੇ ਬੱਸ ਅੱਡੇ ਤੇ ਲਾਈਟਾਂ ਵਾਲੇ ਚੌਂਕ ਵਿੱਚ ਭੀਖ ਮੰਗਵਾਉਂਦੀ। ਗੁੱਲੂ ਨੂੰ ਭੀਖ ਮੰਗਣਾ ਚੰਗਾ ਨਹੀਂ ਲੱਗਦਾ। ਕਈ ਲੋਕ ਉਹਨਾਂ ਵੱਲ ਗੁੱਸੇ ਨਾਲ ਵੇਖਦੇ ਸਨ, ਕਈ ਝਿੜਕਾਂ ਦਿੰਦੇ ਸਨ ਤੇ ਕਈ ਮੂੰਹ ਪਰ੍ਹਾਂ ਕਰ ਲੈਂਦੇ ਸਨ। ਕਈ ਵਾਰੀ ਤਾਂ ਉਸ ਨੂੰ ਤੇ ਉਸ ਦੀ ਮਾਂ ਨੂੰ ਬੜੀਆਂ ਭੈੜੀਆਂ-ਭੈੜੀਆਂ ਗੱਲਾਂ ਵੀ ਸੁਣਨੀਆਂ ਪੈਂਦੀਆਂ। ਗੁੱਲੂ ਥੋੜ੍ਹਾ ਵੱਡਾ ਹੋਇਆ ਤਾਂ ਉਸ ਦੇ ਮਾਪਿਆਂ ਨੇ ਇਕੱਲੇ ਨੂੰ ਭੀਖ ਮੰਗਣ ਲਈ ਭੇਜਣਾ ਸ਼ੁਰੂ ਕਰ ਦਿੱਤਾ। ਉਸ ਦੇ ਨਾਲ ਝੁੱਗੀਆਂ ਦੇ ਕੁਝ ਬੱਚੇ ਹੋਰ ਵੀ ਹੁੰਦੇ। ਚੌਂਕ 'ਤੇ ਜਦੋਂ ਲਾਲ ਬੱਤੀ ਹੁੰਦੀ ਤਾਂ ਉਸ ਦੇ ਦੋਸਤ ਫਟਾਫਟ ਕਾਰਾਂ-ਸਕੂਟਰਾਂ ਵਾਲਿਆਂ ਅੱਗੇ ਹੱਥ ਅੱਡ-ਅੱਡ ਕੇ ਭੀਖ ਮੰਗਣ ਲੱਗ ਜਾਂਦੇ। ਗੁੱਲੂ ਨੂੰ ਆਪਣੇ ਹੱਥ 'ਚ ਫੜੇ ਕੱਪੜੇ ਨਾਲ ਰੁਕੀ ਹੋਈ ਕਾਰ ਦਾ ਬੋਨਟ ਤੇ ਸ਼ੀਸ਼ੇ ਸਾਫ਼ ਕਰਨ ਲੱਗ ਜਾਂਦਾ, ਫਿਰ ਡਰਾਈਵਰਾਂ ਕੋਲੋਂ ਮੰਗਣ ਲੱਗਦਾ। ਉਸ ਦੇ ਦੋਸਤ ਗੁੱਲੂ ਨਾਲੋਂ ਤੇਜ਼-ਤਰਾਰ ਸਨ। ਉਹ ਸ਼ਾਮ ਤੱਕ ਸੌ-ਸੌ ਰੁਪਿਆ ਕਮਾ ਲੈਂਦੇ, ਪਰ ਗੁੱਲੂ ਨੂੰ ਸਭ ਤੋਂ ਘੱਟ ਪੈਸੇ ਮਿਲਦੇ। ਅਸਲ ਵਿੱਚ ਉਹ ਨਹੀਂ ਸੀ ਚਾਹੁੰਦਾ ਕਿ ਉਹ ਭੀਖ ਮੰਗੇ, ਝਿੜਕਾਂ ਸਹੇ, ਲੋਕ ਉਸ ਨੂੰ ਦੁਤਕਾਰਨ। ਉਸ ਦੇ ਮਨ ਵਿੱਚ ਕੁਝ ਹੋਰ ਹੀ ਸੁਪਨਾ ਸੀ। ਇੱਕ ਦਿਨ ਗੁੱਲੂ ਸਵੇਰੇ-ਸਵੇਰੇ ਸੜਕ ਕਿਨਾਰੇ ਬੈਠਾ ਸੀ। ਉਸ ਦੇ ਹੱਥ ਵਿੱਚ ਪੰਜਾਬੀ ਦਾ ਇੱਕ ਕਾਇਦਾ ਸੀ। ਉਹ ਬੜੀ ਦਿਲਚਸਪੀ ਨਾਲ ਕਾਇਦਾ ਵੇਖਣ ਵਿੱਚ ਖੁੱਭਿਆ ਹੋਇਆ ਸੀ। ਇੰਨੇ ਨੂੰ ਉੱਥੇ ਇੱਕ ਮੈਡਮ ਵੀ ਆ ਗਈ। ਉਹ ਕਿਸੇ ਪਿੰਡ ਵਿੱਚ ਅਧਿਆਪਕਾ ਸਨ ਤੇ ਚੌਂਕ ਵਿੱਚੋਂ ਹੀ ਪਿੰਡ ਨੂੰ ਜਾਣ ਵਾਲੀ ਬੱਸ ਫੜਦੇ ਸਨ। "ਤੈਨੂੰ ਪੜ੍ਹਨਾ ਆਉਂਦਾ?" ਗੁੱਲੂ ਦੇ ਕੰਨੀਂ ਆਵਾਜ਼ ਪਈ। ਗੁੱਲੂ ਨੇ ਮੂੰਹ ਉੱਪਰ ਕੀਤਾ। ਉਹੀ ਅਧਿਆਪਕਾ ਉਸ ਨੂੰ ਪੁੱਛ ਰਹੇ ਸਨ। "ਥੋੜ੍ਹਾ-ਥੋੜ੍ਹਾ ਆਉਂਦਾ ਏ ਅਜੇ। ਸਾਡੀ ਝੁੱਗੀ ਕੋਲ ਮੁੰਡਾ ਅੱਬੀ ਰਹਿੰਦਾ, ਉਸਨੇ ਮੈਨੂੰ ਇਹ ਕਾਇਦਾ ਦਿੱਤਾ ਸੀ। ਨਾਲੇ ਉਸਨੇ ਥੋੜ੍ਹਾ ਜਿਹਾ ਪੜ੍ਹਨਾ ਵੀ ਸਿਖਾਇਆ ਸੀ।" ਗੁੱਲੂ ਬੋਲਿਆ ਤੇ ਫਿਰ ਰੁਕ-ਰੁਕ ਕੇ ਪੜ੍ਹਨ ਲੱਗ ਪਿਆ। ਊੜਾ ਐੜਾ ਈੜੀ। ਅਧਿਆਪਕਾ ਜੀ ਖੁਸ਼ ਹੋ ਗਏ। ਉਹ ਗੁੱਲੂ ਨੂੰ ਕਹਿਣ ਲੱਗੇ, "ਜੇ ਤੈਨੂੰ ਪੜ੍ਹਨ ਦਾ ਇੰਨਾ ਸ਼ੌਕ ਹੈ ਤਾਂ ਮੈਂ ਰੋਜ਼ ਦਸ-ਪੰਦਰਾਂ ਮਿੰਟ ਪਹਿਲਾਂ ਆ ਜਾਇਆ ਕਰਾਂਗੀ। ਤੈਨੂੰ ਉਹ ਰੁੱਖ ਕੋਲ ਬਣੇ ਬੈਂਚ 'ਤੇ ਬਿਠਾ ਕੇ ਪੜ੍ਹਨਾ ਸਿਖਾ ਦਿਆ ਕਰਾਂਗੀ।" ਗੁੱਲੂ ਖੁਸ਼ ਹੋ ਗਿਆ। ਉਸ ਨੂੰ ਇੰਨਾ ਉਤਸ਼ਾਹ ਤੇ ਸ਼ੌਕ ਸੀ ਕਿ ਉਹ ਚੌਂਕ 'ਤੇ ਪਹਿਲਾਂ ਨਾਲੋਂ ਵੀ ਜਲਦੀ ਆਉਣ ਲੱਗ ਪਿਆ। ਭੀਖ ਮੰਗਣ ਨਾਲ ਨਾਲੋਂ ਉਸ ਨੂੰ ਇਹੀ ਚਿੰਤਾ ਰਹਿੰਦੀ ਕਿ ਕਿਧਰੇ ਮੈਡਮ ਚਲੇ ਨਾ ਜਾਣ। ਉਹ ਮੁਹਾਰਨੀ ਸਿੱਖ ਗਿਆ ਸੀ ਤੇ ਸੌ ਤੱਕ ਗਿਣਤੀ ਵੀ, ਪੰਜ ਤੱਕ ਪਹਾੜੇ ਵੀ ਜ਼ੁਬਾਨੀ ਸੁਣਾਉਣ ਲੱਗ ਪਿਆ ਸੀ।
ਇੱਕ ਦਿਨ ਅਧਿਆਪਕਾ ਗੁੱਲੂ ਦੀ ਝੌਂਪੜੀ ਵਿੱਚ ਆਏ। ਉਸ ਦੇ ਮਾਪਿਆਂ ਨੂੰ ਕਹਿਣ ਲੱਗੇ, "ਤੁਸੀਂ ਗੁੱਲੂ ਨੂੰ ਭੀਖ ਮੰਗਣ ਨਾ ਭੇਜਿਆ ਕਰੋ। ਉਸ ਨੂੰ ਪੜ੍ਹਨ ਦਾ ਸ਼ੌਕ ਹੈ। ਤੁਸੀਂ ਉਸ ਨੂੰ ਸਕੂਲੇ ਪੜ੍ਹਨੇ ਪਾ ਦਿਓ।" ਇਹ ਸੁਣ ਕੇ ਪਿਤਾ ਇੱਕਦਮ ਬੋਲਿਆ, "ਜੀ ਸਾਡੇ ਕੋਲ ਇਸ ਦੀਆਂ ਫੀਸਾਂ ਤਾਰਨ ਲਈ ਪੈਸੇ ਕਿੱਥੇ ਜੀ, ਸਗੋਂ ਇਹ ਪੰਜਾਹ-ਸੱਠ ਰੁਪਏ ਕਮਾ ਲਿਆਉਂਦਾ ਹੈ, ਸਾਨੂੰ ਵੀ ਸਹਾਰਾ ਲੱਗ ਜਾਂਦਾ ਹੈ।" ਇਹ ਸੁਣ ਕੇ ਗੁੱਲੂ ਸਤਕੇ ਵਿੱਚ ਆ ਗਿਆ। ਬੋਲਿਆ, "ਅੱਬੂ, ਫੀਸ ਮੈਂ ਆਪ ਦਿਆ ਕਰਾਂਗਾ।" ਅਧਿਆਪਕਾ ਜੀ ਸੁਣ ਕੇ ਹੱਸ ਪਏ ਤੇ ਪੁੱਛਣ ਲੱਗੇ, "ਤੂੰ ਕਿੱਥੋਂ ਤਾਰੇਂਗਾ ਫੀਸ, ਭੀਖ ਮੰਗ ਕੇ?" ਗੁੱਲੂ ਬੋਲਿਆ, "ਮੈਡਮ ਜੀ, ਮੈਂ ਗੁਬਾਰੇ ਵੇਚਿਆ ਕਰਾਂਗਾ, ਭੀਖ ਨਹੀਂ ਮੰਗਾਂਗਾ।" ਉਸ ਦਾ ਆਤਮ-ਵਿਸ਼ਵਾਸ ਵੇਖ ਕੇ ਅਧਿਆਪਕਾ ਕਹਿਣ ਲੱਗੇ, "ਗੁੱਲੂ ਨੂੰ ਭੀਖ ਮੰਗਵਾ ਕੇ ਇਸ ਦੀ ਜ਼ਿੰਦਗੀ ਬਰਬਾਦ ਨਾ ਕਰੋ, ਇਸ ਦੀ ਫੀਸ ਮੈਂ ਤਾਰਿਆ ਕਰਾਂਗੀ।" ਪਰ ਗੁੱਲੂ ਬੜੇ ਦ੍ਰਿੜ ਨਿਸ਼ਚੇ ਵਾਲਾ ਸੀ। ਉਹ ਪੜ੍ਹਨ ਲੱਗ ਪਿਆ। ਨਾਲ ਹੀ ਵਿਹਲ ਮਿਲਣ 'ਤੇ ਕਾਲੀ ਮਾਤਾ ਦੇ ਮੰਦਰ ਕੋਲ ਗੁਬਾਰੇ ਵੇਚਣ ਲੱਗ ਪਿਆ। ਇੱਕ ਸ਼ਾਮ ਨੂੰ ਉਹ ਗੁਬਾਰੇ ਵੇਚ ਕੇ ਝੁੱਗੀ ਵੱਲ ਪਰਤ ਰਿਹਾ ਸੀ। ਐਨੇ ਨੂੰ ਨਾਲ ਉਸਦੇ ਨਾਲ ਉਸਦੇ ਝੁੱਗੀਆਂ ਵਿੱਚ ਰਹਿੰਦੇ ਦੋਸਤ ਡੱਬੂ ਤੇ ਮੱਗੂ ਵੀ ਆ ਰਲੇ। ਦੋਵੇਂ ਉਸਦੇ ਨਾਲੋਂ ਕੁਝ ਸਾਲ ਵੱਡੇ ਸਨ। ਪਹਿਲਾਂ ਡੱਬੂ ਆਪਣੀ ਜੇਬ ਵਿੱਚੋਂ ਗੁੱਲੂ ਨੂੰ ਪੈਸੇ ਕੱਢ ਕੇ ਵਿਖਾਏ, "ਆਹ ਵੇਖ, ਪੂਰੇ ਸੌ ਰੁਪਏ ਤੇ ਦਸ ਉੱਪਰ ਐ।" ਮੱਗੂ ਨੇ ਵੀ ਗੁੱਲੂ ਨੂੰ ਪੈਸੇ ਕੱਢ ਕੇ ਚਿੜਾਇਆ, "ਮੇਰੇ ਕੋਲ ਸੌ ਤੋਂ ਘੱਟ ਨਹੀਂ।" ਇਹ ਸੁਣ ਕੇ ਗੁੱਲੂ ਨੇ ਇੱਕੋ ਗੱਲ ਆਖੀ, "ਮੈਂ ਭਾਵੇਂ ਪੰਜਾਹ ਕਮਾ ਕੇ ਲਿਆਇਆ ਹਾਂ, ਪਰ ਇਹ ਭੀਖ ਦੀ ਕਮਾਈ ਨਹੀਂ ਹੈ।" ਗੁੱਲੂ ਦਾ ਜਵਾਬ ਸੁਣ ਕੇ ਡੱਬਾ ਤੇ ਮੱਗੂ ਇੱਕ ਦੂਜੇ ਦਾ ਮੂੰਹ ਤੱਕਣ ਲੱਗ ਪਏ।